ਨਤੀਜਾ ਕੀ ਨਿਕਲਿਆ ਕਿ ਅਸੀਂ ਯੂਪੀ ਦੇ ਭਈਆਂ ਵਾਂਗੂ ਜਿੰਨੀਆਂ ਪਤੀਲੀਆਂ ਓਨੇ ਚੁੱਲ੍ਹੇ। ਬੜਾ ਖੂਬਸੂਰਤ ਸੀ ਉੱਤਰ ਪ੍ਰਦੇਸ਼ ਦਾ ਇਲਾਕਾ, ਲੇਕਿਨ 1857 ਦੇ ਗਦਰ ਵਿੱਚ ਅਪਣਾਈ ਹੋਈ ਪਹੁੰਚ ਕਾਰਨ ਉਹ ਅੱਜ ਸਾਰੇ ਹਿੰਦੁਸਤਾਨ 'ਚ ਦਿਹਾੜੀਆਂ ਕਰਦੇ ਫਿਰਦੇ ਨੇ। ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ। ਔਰ ਸੁਤੰਤਰਤਾ ਦਾ ਮੁੱਲ ਪ੍ਰਸਤਾਵ ਨਹੀਂ ਹੋਇਆ ਕਰਦੇ। ਦੁਨੀਆ 'ਚ ਹਰ ਵਸਤੂ ਦਾ ਮੁੱਲ ਹੈ ਤੇ ਰਾਜ ਦਾ ਮੁੱਲ ਹੈ ਸਿਰ, ਜੇ ਸਿਆਣਪ ਨਾਲ ਦੇਣਾ ਆ ਜਾਏ। ਸਿਰ ਮੁੱਲ ਹੈ, ਜੇ ਸਿਰ ਦੇਣ ਦਾ ਵੱਲ ਆ ਜਾਏ। ਮੂਰਖਤਾ ਨਾਲ ਤੁਸੀਂ 2 ਕਰੋੜ ਸਿਰ ਦੇ ਦਿਓ, ਕੌਣ ਪੁੱਛਦਾ? ਹਿੰਦੁਸਤਾਨ ਦੀ ਸਰਕਾਰ ਨੂੰ ਪੰਜਾਬ ਕਬਜ਼ੇ ਵਿੱਚ ਰੱਖਣ ਲਈ ਜੇ 60 ਲੱਖ ਸਿੱਖ, 40 ਲੱਖ ਹਿੰਦੂ ਮਰਵਾਉਣੇ ਪੈਣ, ਉਹਨਾਂ ਨੂੰ ਸੌਦਾ ਕੋਈ ਮਹਿੰਗਾ ਨਹੀਂ। ਇੰਨੀ ਦੁਨੀਆ ਉੱਥੇ ਭੁੱਖ ਦੇ ਮਾਰੇ ਮਰ ਰਹੀ ਹੈ, 20 ਲੱਖ ਹੋਰ ਮਰ ਜਾਏਗਾ ਤਾਂ ਕੀ ਹੈ? ਅਸੀਂ ਗਲਤ ਗੱਲਾਂ ਹਿੰਦੁਸਤਾਨ 'ਚ ਕਰਦੇ ਰਹੇ, ਪੋਲੀਟੀਕਲੀ ਕੋਈ ਗੱਲ ਨਹੀਂ ਕੀਤੀ। ਅਸੀਂ ਹਿੰਦੁਸਤਾਨ ਲਈ ਜੀ ਅੰਨ ਪੈਦਾ ਕਰਦੇ ਹਾਂ, ਕਰੀ ਜਾਓ। ਅਸੀਂ ਹਿੰਦੁਸਤਾਨ ਦੀ ਰਾਖੀ ਕਰਦੇ ਹਾਂ, ਆਪਾਂ ਘਰਾਂ ਚੌਕੀਦਾਰ ਰੱਖਦੇ ਹਾਂ, ਤੇ ਕਰੀ ਚੱਲੋ। ਪਰ ਜੋ ਚੀਜ਼ ਮੰਗਣੀ ਚਾਹੀਦੀ ਸੀ, ਅਸੀਂ ਉਹਨੂੰ ਵਲ ਫੇਰ ਪਾ ਕੇ ਮੰਗਿਆ। ਪਰ ਅੱਜ